ਤੇ ਆਹ ਦੇਖੋ ਲਹਿੰਗੇ ਜਿਵੇਂ ਹਨਾ। ਲਓ ਵੀ। ਲਓ ਵੀ, ਅੱਜ ਪਹੁੰਚੇ ਆਪਾਂ ਸ਼ਹਿਰ ਕਪੂਰਥਲੇ ਤੇ ਤੁਹਾਨੂੰ ਦਿਖਾਉਣੇ ਆ ਸ਼ਹਿਰ ਕਪੂਰਥਲੇ ਦਾ ਬਾਜ਼ਾਰ। ਚੱਲਦੇ ਆ, ਸਾਡੀ ਵੀਡੀਓ ਨੂੰ ਆਪਾਂ ਇੱਥੋਂ ਸਟਾਰਟ ਕਰਦੇ ਹਾਂ। ਲਓ ਵੀ, ਅੱਗੇ ਆ ਗਿਆ ਸ਼ਹੀਦ ਭਗਤ ਸਿੰਘ ਚੌਂਕ ਤੇ ਇੱਥੋਂ ਇਹ ਮਾਰਕੀਟ ਕਾਫੀ ਵੱਡੀ ਆ ਜੇ ਆਪਾਂ ਗੱਲ ਕਰੀਏ।
ਤੇ ਵੱਡੀ ਮਾਰਕੀਟ ਆ ਉੱਧਰ ਵੀ
ਆਹ ਦੇਖੋ, ਤੇ ਇੱਧਰ ਪਾਰਕਿੰਗ ਵੀ ਹੈਗੀ ਆ ਨਾਲ।
ਤੇ ਇੱਧਰ ਅੰਦਰ ਨੂੰ ਚੱਲਦੇ ਆਪਾਂ, ਦਿਖਾਉਂਦੇ ਆ ਤੁਹਾਨੂੰ।
ਹਾਂਜੀ, ਲਓ ਜੀ, ਬਹੁਤ ਵੱਡਾ ਬਾਜ਼ਾਰ ਆ ਨਾ।
ਹਾਂ, ਬਹੁਤ ਬੜਾ।
ਲਓ ਵੀ, ਇਹ ਆ
ਆ ਗਏ ਆਪਾਂ ਕਪੂਰਥਲੇ ਦੇ ਬਾਜ਼ਾਰ 'ਚ।
ਆ ਗਏ ਮਠਿਆਈ ਦੀਆਂ ਦੁਕਾਨਾਂ ਇੱਧਰ।
ਤੇ ਮਠਿਆਈ।
ਤੇ ਆਹ ਜਿਵੇਂ ਸੂਟਾਂ ਦੀਆਂ ਆ ਗਈਆਂ ਹਨਾ। ਲਓ ਵੀ, ਸੂਟਾਂ ਦੀਆਂ ਆ ਗਈਆਂ ਜਿਵੇਂ ਦੇਖ ਸਕਦੇ ਹੋ ਤੁਸੀਂ। ਤੇ ਆਹ ਕੱਪੜਿਆਂ ਦੀਆਂ ਆ ਗਈਆਂ ਤੇ ਆਹ ਆ ਗਈਆਂ। ਤੇ ਬਾਕੀ ਕਮੈਂਟ ਕਰਿਓ ਹੁਣ ਕਪੂਰਥਲੇ ਵਾਲੇ ਤੇ ਦੁਆਬੇ ਵਾਲੇ। ਲਓ ਵੀ ਦੇਖੋ, ਬਾਕੀ ਆਹ ਦੇਖੋ ਕਿੰਨਾ ਇਕੱਠ ਹੈ ਇੱਧਰ। ਲਓ ਵੀ, ਐਵੇਂ ਇਹ ਸਾਰਾ ਬਾਜ਼ਾਰ ਆ ਜੀ ਸ਼ਹਿਰ ਕਪੂਰਥਲੇ ਦਾ ਜਿਹੜਾ ਤੁਸੀਂ ਦੇਖ ਰਹੇ ਹੋ। ਤੇ ਬਹੁਤ ਰੌਣਕ ਆ, ਜਿਵੇਂ ਆਪਣੇ ਲੁਧਿਆਣੇ ਹੁੰਦੀ ਆ ਉਦਾਂ ਹੀ ਆ, ਉਦਾਂ ਹੀ ਸਾਰੀ ਮਾਰਕੀਟ ਆ ਇਹ। ਲਓ ਜੀ, ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਸੀਂ ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖਦੇ ਹੁੰਦੇ ਹੋ। ਤੇ ਲਓ ਵੀ, ਜਿਵੇਂ ਲੁਧਿਆਣੇ ਦਾ ਘੰਟਾ ਘਰ ਹੋ ਗਿਆ ਨਾ, ਘੰਟਾ ਚੌੜਾ ਚੌੜਾ ਬਾਜ਼ਾਰ ਹੋ ਗਿਆ, ਉੱਕਣ ਮਾਰਕੀਟ ਆ ਸਾਰੀ ਇਹ। ਤੇ ਆਹ ਦੇਖੋ ਜਿਵੇਂ ਹਨਾ। ਲਓ ਜੀ, ਤੇ ਆਹ ਬੈਗ ਵਗੈਰਾ ਆ ਗਏ ਜਿਵੇਂ ਹਨਾ। ਲਓ ਵੀ, ਸਦਰ ਬਾਜ਼ਾਰ ਆ ਗਿਆ, ਸਦਰ ਬਾਜ਼ਾਰ। ਤੇ ਇੱਥੇ ਕੁਝ ਟੇਲਰ ਆ ਗਏ ਜਿਵੇਂ ਹਨਾ। ਲਓ ਜੀ, ਤੇ ਆਹ ਕੁਝ ਇਲੈਕਟ੍ਰੋਨਿਕ ਗੈਸ ਚੁੱਲ੍ਹੇ, ਗੀਜ਼ਰ ਵਗੈਰਾ ਉਹ ਆ ਗਏ। ਲਓ ਜੀ, ਤੇ ਆਹ ਚੁੰਨੀਆਂ ਰੰਗ ਦੇ ਨੇ ਇੱਧਰ। ਲਓ ਜੀ, ਤੇ ਆਹ ਆ ਗਏ ਜਿਵੇਂ ਹਨਾ ਇੱਧਰ। ਲਓ ਜੀ, ਸੂਟ। ਤੇ ਆਹ ਆ ਗਈਆਂ ਬਿੰਦੀ, ਸੁਰਖੀ, ਸੱਜ, ਬਾਕੀ ਜਾਗੋ ਦਾ ਸਮਾਨ ਸਾਰਾ ਆ ਗਿਆ। ਤੇ ਬਾਕੀ ਆ ਇੱਧਰ ਦੇਖੋ ਜਿਵੇਂ। ਲਓ ਜੀ, ਤੇ ਆਹ ਆ ਗਿਆ ਜਿਵੇਂ ਕੋਟ ਪੈਂਟ, ਬਲੇਜ਼ਰ ਤੇ ਆਹ ਸੂਟ। ਤੇ ਐਵੇਂ ਸਾਰੀ ਮਾਰਕੀਟ ਆ ਇਹ। ਲਓ ਜੀ, ਆਹ ਕੰਬਲ ਆ ਗਏ, ਬਾਵੇ ਦੀ ਹੱਟੀ।
ਲਓ ਵੀ, ਤੇ ਅੱਗੇ ਆ ਗਈ ਮਾਰਕੀਟ ਕਾਫੀ ਇਹ। ਆ ਭਾਈ ਇੱਥੇ ਨੱਕ ਕੰਨ ਬਿਨਾਂ ਦਰ ਤੋਂ ਬੰਨੇ ਜਾਂਦੇ ਆ। ਅੱਛਾ, ਇੱਧਰ ਜੀ। ਅੱਛਾ ਜੀ, ਲਓ ਜੀ, ਤੇ ਇੱਧਰ ਟੇਲਰ ਮਿਲਣਗੇ ਤੁਹਾਨੂੰ ਜ਼ਿਆਦਾ ਹੈ ਨਾ। ਅੱਛਾ, ਆਹ ਜੀ। ਅੱਛਾ ਅੱਛਾ ਜੀ, ਪੰਜਾਬੀ ਜੁੱਤੀ, ਬਾਕੀ ਲਾਈਨਿੰਗ, ਬਾਕੀ ਆਹ ਦੇਖੋ ਹਨਾ। ਲਓ, ਤੇ ਅੱਗੇ ਕਾਫੀ ਮਾਰਕੀਟ ਆ, ਕਾਫੀ ਕੱਪੜਾ ਹੈ ਮਾਰਕੀਟ ਦੇ ਵਿੱਚ, ਜਿਵੇਂ ਤੁਸੀਂ ਦੇਖ ਸਕਦੇ ਹੋ। ਆਹ ਦੇਖੋ, ਲਓ ਵੀ, ਬਹੁਤ ਵੱਡੀ ਮਾਰਕੀਟ ਆ ਜੇ ਆਪਾਂ ਗੱਲ ਕਰੀਏ ਸ਼ਹਿਰ ਕਪੂਰਥਲੇ ਦੀ। ਲਓ ਜੀ, ਬਾਕੀ ਜਿਵੇਂ ਫੁਲਕਾਰੀਆਂ ਆ ਗਈਆਂ ਨਾ ਅੱਗੇ, ਆਹ ਦੇਖੋ ਜਿਵੇਂ। ਲਓ ਜੀ, ਤੇ ਇੱਧਰ ਸੂਟਾਂ ਦੀ ਦੁਕਾਨਾਂ, ਜੁੱਤੀਆਂ ਦੀਆਂ ਤੁਹਾਨੂੰ ਦੁਕਾਨਾਂ ਬਹੁਤ ਦੇਖਣ ਨੂੰ ਮਿਲ ਜਾਣਗੀਆਂ। ਇੱਧਰ ਨੂੰ ਚੱਲੀਏ ਤੇ ਹੁਣ ਚੱਲਦੇ ਆਪਾਂ ਇੱਧਰ ਨੂੰ। ਲਓ ਵੀ ਦੇਖੋ Kapurthala bazaar. ਐਵੇਂ ਤੁਹਾਨੂੰ ਬਹੁਤ ਸਾਰੀਆਂ ਕੱਪੜੇ ਦੀਆਂ ਦੁਕਾਨਾਂ ਦੇਖਣ ਨੂੰ ਮਿਲ ਜਾਣਗੀਆਂ, ਫੁਲਕਾਰੀਆਂ, ਸੂਟ ਹਨਾ। ਤੇ ਬਹੁਤ ਵੱਡੀ ਇਹ ਮਾਰਕੀਟ ਆ ਜੇ ਆਪਾਂ ਗੱਲ ਕਰੀਏ। ਲਓ ਜੀ, ਲਓ ਵੀ ਆਹ ਦੇਖੋ ਜਿਵੇਂ ਨਾ, ਤੇ ਆਹ ਦੇਖੋ ਜਿਵੇਂ, ਲਓ ਵੀ ਲਹਿੰਗੇ ਆ ਗਏ।
ਆਇਓ ਜੀ, ਦੇਖ ਲਓ।
ਤੇ ਆਹ ਦੇਖੋ ਲਹਿੰਗੇ ਜਿਵੇਂ ਹਨਾ। ਲਓ ਵੀ, ਤੇ ਇਹ ਲਿੰਕ ਮਾਰਕੀਟ ਆਪਸ ਵਿੱਚ ਨਾ, ਇਹ ਮੰਨ ਲਾ ਤੁਸੀਂ ਕੋਈ ਵੀ ਗਲੀ ਵੜ ਜਾਓਗੇ ਤਾਂ ਇੱਧਰ ਹੀ ਨਿਕਲ ਆਉਂਗੇ, ਜਿੱਥੋਂ ਆਪਾਂ ਚੌਂਕ ਤੋਂ ਅੰਦਰ ਆਏ ਸੀ, ਐਂਟਰ ਹੋਏ ਸੀ। ਲਓ ਵੀ, ਇਹ ਸਾਰੀ ਐਵੇਂ ਮਾਰਕੀਟ ਆ ਇਹ।
ਲਓ ਜੀ, ਤੇ ਆਪਾਂ ਉੱਥੋਂ ਅੱਗੇ ਆ ਗਏ ਹੋਰ, ਤੇ ਆਪਾਂ ਉਹੀ ਚੌਂਕ ਤੋਂ ਆ ਰਹੇ ਹਾਂ ਜਿਹੜਾ ਆਪਾਂ ਚੌਂਕ ਐਂਟਰ ਹੋਏ ਸੀ, ਤੇ ਆਪਸ ਵਿੱਚ ਮਾਰਕੀਟ ਸਾਰੀ ਲਿੰਕ ਆ ਇਹ। ਤੇ ਆਪਾਂ ਉਹ ਸਾਹਮਣੇ ਚੌਂਕ ਤੋਂ ਮੁੜ ਆਵਾਂਗੇ। ਤੇ ਐਵੇਂ ਸਾਰਾ ਬਾਜ਼ਾਰ ਆ। ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਸੀਂ ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖਦੇ ਹੁੰਦੇ ਹੋ। ਲਓ ਵੀ ਆਹ ਦੇਖੋ ਜਿਵੇਂ ਹਨਾ ਫਰੈਸ਼ ਪੀਸ। ਲਓ ਵੀ ਨੋ ਰੈਂਟ ਕਹਿੰਦੇ। ਤੇ ਲਓ ਵੀ ਇਹ ਸਾਰੀ ਮਾਰਕੀਟ ਆ, ਦੇਖ ਰਹੇ ਹੋ। ਲਓ ਵੀ ਤੇ ਕਪੂਰਥਲੇ ਦਾ ਆਪਾਂ ਇਹਨੂੰ ਕੱਪੜਾ ਬਾਜ਼ਾਰ ਵੀ ਕਹਿ ਸਕਦੇ ਹਾਂ। ਬਾਕੀ ਸਾਰਾ ਤੁਹਾਨੂੰ ਇੱਥੇ ਦੁਕਾਨਾਂ ਮਿਲ ਜਾਣਗੀਆਂ ਕੱਪੜੇ ਦੀਆਂ ਹਨਾ, ਜਵੈਲਰੀ ਦੀਆਂ, ਤੇ ਹੋਰ ਵੀ ਸਾਰੀਆਂ ਤੁਹਾਨੂੰ ਦੁਕਾਨਾਂ ਜਿਹੜੀ ਮਿਲ ਜਾਣਗੀਆਂ। ਤੇ ਆਪਾਂ ਤੁਹਾਨੂੰ ਦੂਜੀ ਸਾਈਡ ਵੀ ਦਿਖਾਵਾਂਗੇ ਸ਼ਹਿਰ ਕਪੂਰਥਲੇ ਦਾ ਬਾਜ਼ਾਰ। ਲਓ ਬਾਕੀ ਆ ਬੀਜਾਂ ਵਾਲੀ ਆ ਗਈ। ਲਓ ਜੀ, ਤੇ ਆਹ ਚੌਂਕ ਤੋਂ ਆਪਾਂ ਵਾਪਸ। ਲਓ ਵੀ ਇੱਧਰ ਵੀ ਹੈਗੀ ਆ ਮਾਰਕੀਟ, ਦਿਖਾਉਂਦੇ ਆ ਤੁਹਾਨੂੰ। ਲਓ ਜੀ, ਆ ਜਿਵੇਂ ਕੰਬਲ ਆ ਗਏ, ਸ਼ਾਲ, ਲੋਈ ਹੈ ਨਾ, ਉਹ ਸਾਰੀਆਂ ਦੁਕਾਨਾਂ ਆ ਗਈਆਂ ਜਿਵੇਂ ਆਹ। ਲਓ ਵੀ ਤੇ ਆਹ ਚੂੜੀਆਂ ਚੂੜੇ ਹੈ ਨਾ, ਉਹ ਸਾਰੀਆਂ ਆ ਗਈਆਂ। ਲਓ ਜੀ, ਤੇ ਇੱਧਰ ਸਾਰੇ ਜਵੈਲਰ ਆ ਗਏ ਨਾ, ਜੇ ਆਪਾਂ ਗੱਲ ਕਰੀਏ, ਦੇਖ ਸਕਦੇ ਹੋ। ਲਓ ਜੀ, ਠੀਕ।
ਭਾਂਡਿਆਂ ਦਾ ਬਾਜ਼ਾਰ ਚੱਲ ਪਣਾ।
ਅੱਛਾ ਜੀ, ਲਓ ਵੀ
ਇੱਧਰ ਕਰਿਆਨਾ,
ਅੱਛਾ ਇੱਧਰ ਕਰਿਆਨੇ ਦੀ ਆ ਗਈਆਂ। ਲਓ ਵੀ ਆਹ ਭਾਂਡਿਆਂ ਦੀ ਮਾਰਕੀਟ ਆ ਗਈ।
ਮਿਰਚਾਂ ਪੀਸਣੀਆਂ, ਮਸਾਲੇ।
ਤੇ ਆਹ ਮੋਟਰਾਂ ਮੋਟਰਾਂ ਜਿਵੇਂ ਹੈ ਨਾ। ਲਓ ਵੀ ਆਹ ਜਿਵੇਂ ਆਹ ਦੁਕਾਨਾਂ ਆ ਗਈਆਂ ਇੱਧਰ। ਤੇ ਬਾਜ਼ਾਰ ਬਹੁਤ ਵੱਡਾ ਸ਼ਹਿਰ ਕਪੂਰਥਲੇ ਦਾ। ਲਓ ਜੀ, ਤੇ ਆਹ ਮੰਜੇ ਲੋਹੇ ਦੇ, ਬਾਕੀ ਆਹ ਪੇਟੀਆਂ। ਲਓ ਜੀ, ਤੇ ਆਹ ਆ ਗਈ ਭਾਂਡਿਆਂ ਦੀ ਮਾਰਕੀਟ, ਆਹ ਦੇਖੋ ਸਾਰੇ। ਲਓ ਵੀ ਦੇਖੋ, ਆਹ ਸਾਰੀ ਭਾਂਡਾ ਮਾਰਕੀਟ ਆ ਗਈ। ਲਓ ਵੀ ਭਾਂਡੇ ਹੀ ਭਾਂਡੇ ਪਏ ਨੇ, ਜਿਵੇਂ ਤੁਸੀਂ ਦੇਖ ਸਕਦੇ ਹੋ। ਤੇ ਹਰ ਇੱਕ ਤਰ੍ਹਾਂ ਦਾ ਰੈਕ, ਸਟੈਂਡ, ਹਰ ਇੱਕ ਤਰ੍ਹਾਂ ਦੀ ਤੁਹਾਨੂੰ ਚੀਜ਼ ਮਿਲ ਜੂਗੀ। ਲਓ ਤੇ ਆਹ ਪਲਾਸਟਿਕ ਦੇ ਆ ਗਏ ਜਿਵੇਂ ਇੱਧਰ ਹਨਾ। ਲਓ ਵੀ ਤੇ ਆਹ ਕੱਪੜੇ ਦੀ ਆ ਗਈ ਸਾਹਮਣੇ ਹਨਾ। ਲਓ ਲਓ ਦੇਖੋ, ਤੇ ਸਾਰੀ ਤੁਹਾਨੂੰ ਆਪਾਂ ਮਾਰਕੀਟ ਦਿਖਾ ਰਹੇ ਹਾਂ ਅੱਜ ਸ਼ਹਿਰ ਕਪੂਰਥਲੇ ਦਾ ਬਾਜ਼ਾਰ। ਤੇ ਆਪਾਂ ਉਹ ਚੌਂਕ ਤੋਂ ਐਂਟਰ ਹੋਏ ਤੀ ਤੇ ਅੰਦਰਲੀ ਤੁਹਾਨੂੰ ਮਾਰਕੀਟ ਸਾਰੀ ਦਿਖਾਤੀ। ਤੇ ਇੱਧਰ ਆ ਗਿਆ ਭਾਂਡਿਆਂ ਦਾ ਬਾਜ਼ਾਰ। ਲਓ ਵੀ ਆਹ ਦੇਖੋ, ਸਾਰਾ ਤੁਹਾਨੂੰ ਇੱਥੇ ਮਿਲ ਜੂਗਾ। ਤੇ ਆਹ ਅਲਮਾਰੀਆਂ, ਪੇਟੀਆਂ ਹਨਾ। ਤੇ ਆਪਾਂ ਇਹਨੂੰ ਲੋਹਾ ਬਾਜ਼ਾਰ ਮਾਰਕੀਟ ਵੀ ਕਹਿ ਸਕਦੇ ਹਾਂ। ਲਓ ਜੀ, ਤੇ ਆਹ ਦੇਖੋ ਇੱਧਰ ਹਨਾ। ਲਓ ਜੀ, ਤੇ ਆਹ ਇੱਧਰ ਜਿਵੇਂ ਦੁਕਾਨਾਂ ਨੇ। ਲਓ ਵੀ ਆਪਾਂ ਤੁਹਾਨੂੰ ਸਾਰਾ ਅੱਜ ਸ਼ਹਿਰ ਕਪੂਰਥਲੇ ਦਾ ਜਿਹੜਾ ਬਾਜ਼ਾਰ ਆ ਉਹ ਦਿਖਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ। ਲਓ ਜੀ, ਉੱਥੇ ਉਹੀ ਉਹ ਤੇ ਆ ਗਿਆ।
ਉਹ ਆ ਗਿਆ ਬਾਜ਼ਾਰ ਉਹ ਜਿਹੜਾ ਅਗਲਾ। ਹਾਂ, ਨਹੀਂ, ਉਹ ਪਿੱਛੇ ਰਹਿ ਗਿਆ ਜਿਹੜੀ ਗਲੀ ਆ, ਇਹ ਗਲੀ ਹੁਣ ਇੱਧਰ ਨੂੰ ਮੁੜ ਜਾਣਾ ਪੈ ਨੂੰ।
ਅੱਛਾ, ਲਓ ਵੀ ਕਾਫੀ ਮੰਨ ਲਾ ਵੀ ਸ਼ਹਿਰ ਕਪੂਰਥਲੇ ਦਾ ਬਾਜ਼ਾਰ ਆ। ਤੁਸੀਂ ਜਦੋਂ ਚੌਂਕ ਤੋਂ ਐਂਟਰ ਹੋਵੋਗੇ ਤਾਂ ਬਹੁਤ ਤੁਹਾਨੂੰ ਮਾਰਕੀਟ ਅੱਗੇ ਦੇਖਣ ਨੂੰ ਮਿਲ ਜੂਗੀ। ਜੇ ਆਪਾਂ ਗੱਲ ਕਰੀਏ ਨਾ, ਬਹੁਤ ਵੱਡੀ ਜਿਹੜੀ ਮਾਰਕੀਟ ਆ ਸ਼ਹਿਰ ਕਪੂਰਥਲੇ ਦੀ। ਤੇ ਬਾਕੀ ਕੱਪੜਾ ਦੇਖੋ। ਲਓ ਵੀ, ਲਓ ਆਹ ਨਿਕਲਿਆ ਆਪਾਂ ਇੱਧਰ, ਤੇ ਆਹ ਪਏ ਨੇ ਜਿਵੇਂ ਹਨਾ। ਲਓ ਵੀ, ਇਹ ਦੁਪੱਟੇ ਪਏ ਨੇ ਜਿਵੇਂ, ਹਾਂ ਦੁਪੱਟੇ ਹੀ ਨੇ ਇਹ। ਤੇ ਬਾਕੀ ਆ ਇੱਧਰ ਦੇਖੋ ਦੁਕਾਨਾਂ ਜਿਵੇਂ ਹਨਾ। ਲਓ ਜੀ, ਤੇ ਐਵੇਂ ਸਾਰੀ ਮਾਰਕੀਟ ਆ ਸ਼ਹਿਰ ਕਪੂਰਥਲੇ ਦੀ ਇਹ, ਜਿਹੜੀ ਤੁਹਾਨੂੰ ਆਪਾਂ ਦਿਖਾਈ ਆ।
ਹੁਣ ਆਪਾਂ ਇੱਧਰ ਜਾਣਾ, ਉਹ ਆਪਣੇ ਇੱਧਰ ਆ ਉਹ।
ਅੱਛਾ ਅੱਛਾ ਜੀ। ਲਓ ਜੀ, ਤੇ ਹੁਣ ਆਪਾਂ ਇੱਧਰ ਨੂੰ ਹੋ ਗਏ। ਲਓ ਵੀ, ਇਹ ਆ ਸ਼ਹਿਰ ਕਪੂਰਥਲੇ ਦਾ ਬਾਜ਼ਾਰ। ਆਪਾਂ ਉਹੀ ਚੌਂਕ 'ਚ ਨਿਕਲ ਜਾਂਗੇ ਹਨਾ, ਤੇ ਜਿਹੜੇ ਚੌਂਕ ਤੋਂ ਆਪਾਂ ਐਂਟਰ ਹੋਏ ਸੀ ਹੈ। ਹਾਂ, ਤੇ ਅੱਗੇ ਆਊਗਾ ਚੌਂਕ ਸ਼ਹੀਦ ਭਗਤ ਸਿੰਘ, ਜਿੱਥੋਂ ਆਪਾਂ ਐਂਟਰ ਹੋਏ ਸੀ ਉਹੀ ਚੌਂਕ 'ਚ ਆਪਾਂ ਨਿਕਲ ਜਾਣਾ ਹੁਣ ਜਾ ਕੇ।
ਲਓ ਵੀ ਆਪਾਂ ਚੌਂਕ ਲੰਘਿਆ ਤੇ ਆਹ ਚੌਂਕ ਆ ਗਿਆ ਤੇ ਚੌਂਕ ਤੋਂ ਅੱਗੇ ਆ ਗਏ। ਤੇ ਇੱਥੇ ਨਾ ਤੁਸੀਂ ਗੱਡੀ ਵੀ ਪਾਰਕ ਕਰ ਸਕਦੇ ਹੋ। ਮੰਨ ਲਓ ਸਾਹਮਣੇ ਪਾਰਕਿੰਗ ਆ ਗਈ, ਇੱਥੇ ਤੁਸੀਂ ਗੱਡੀ ਪਾਰਕ ਕਰਕੇ ਸਾਰੀ ਮਾਰਕੀਟ ਪੈਦਲ ਜਾ ਕੇ ਘੁੰਮ ਸਕਦੇ ਹੋ। ਤੇ ਇੱਥੋਂ ਇਹ ਸਾਰੀ ਮਾਰਕੀਟ ਜਿਹੜੀ ਸ਼ੁਰੂ ਹੋ ਜਾਂਦੀ ਆ। ਲਓ ਵੀ ਤੇ ਇਹ ਸਾਰੀ ਮਾਰਕੀਟ ਆ ਦੇ ਸਾਹਮਣੇ ਆ ਗਈ, ਆਹ ਸਾਹਮਣੇ ਪਾਰਕਿੰਗ ਆ ਗਈ। ਲਓ ਤੇ ਆਹ ਇੱਧਰ ਆ ਗਈ ਤੇ ਆਹ ਆ ਗਈ ਪਾਰਕਿੰਗ, ਇੱਧਰ ਗੱਡੀਆਂ ਖੜੀਆਂ ਨੇ ਇੱਥੇ ਤੇ ਇੱਧਰ ਹੈਗੀ ਸਾਰੀ ਮਾਰਕੀਟ। ਲਓ।